ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਿਸਾਨਾਂ ਦੇ ਮਗਰ ਹੀ ਲਾਤਾ ਅੱਜ।
ਇਹ ਤਾਂ ਸਰਕਾਰ ਜਦੋਂ ਵੱਡੇ ਸਾਮਰਾਜ ਘਰਾਣਿਆਂ ਨਾਲ ਰਲੀ ਹੋਵੇ ਤੇ ਇਹਦਾ ਵੀ ਔਰੰਗਜ਼ੇਬ ਵਾਲੀ ਚਾਲ ਦਾ ਕੋਈ ਫਰਕ ਨਹੀਂ ਪੈਂਦਾ। ਮਿੰਟ ਮਿੰਟ ਤੇ ਬਦਲਣਾ, ਮਿੰਟ ਮਿੰਟ ਤੇ ਮੁੱਕਰਨਾ, ਮਿੰਟ ਮਿੰਟ ਤੇ ਹਾਂ ਕਰਨਾ। 21 ਫਰਵਰੀ ਵਾਲੇ ਦਿਨ, ਉਸ ਦਿਨ ਅਸੀਂ ਇਹ ਤਹੱਈਆ ਕੀਤਾ ਸੀਗਾ ਕਿ ਅਸੀਂ ਜਿੰਨੇ ਵੀ ਲੀਡਰ ਆ, ਅਸੀਂ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਅਸੀਂ ਪੈਦਲ ਮਾਰਚ ਕਰਾਂਗੇ, ਕੋਈ ਟਰੈਕਟਰ ਟਰਾਲੀ ਨਹੀਂ ਖੜਾਂਗੇ। ਪਰ ਫਿਰ ਵੀ ਉਹਨਾਂ ਵੱਡੇ ਪੱਧਰ ਤੇ ਸ਼ੰਭੂ ਬਾਰਡਰ ਤੇ, ਇੱਥੇ ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਤੇ ਵੀ ਵੱਡਾ ਧਈਆ ਕੀਤਾ ਗਿਆ, ਜਿਹਦੇ 'ਚ ਕਿਸਾਨ ਲੀਡਰ ਵੀ ਹਸਪਤਾਲਾਂ ਦੇ ਵਿੱਚ ਰਹੇ। ਸਰਕਾਰ ਨੇ ਸਾਰਾ ਕੁਝ ਇੱਕ ਸਾਹਮਣੇ ਲੋਕਾਂ ਨੂੰ ਇੱਕ ਚਿੱਠਾ ਵਿਖਾਇਆ, ਪਰ ਜੇ ਕਿਸਾਨ ਚੱਲੇ, ਅੱਜ ਸਰਕਾਰ ਫਿਰ ਮੁੱਕਰੀ। ਜਿੰਨਾ ਚਿਰ ਸਰਕਾਰ ਉਹ ਪਾਵਰ ਕੰਮ ਘਰਾਣਿਆਂ ਦੇ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਆ, ਓਨਾ ਚਿਰ ਤੱਕ ਇਹ ਦੇਸ਼ ਵਾਸੀਆਂ ਦੀ ਇੱਕ ਦੁਸ਼ਮਣ ਦੀ ਰੂਪਰੇਖਾ ਨਿਭਾ ਰਹੀ ਹੈ। ਕਿਸਾਨਾਂ ਨੂੰ ਵੀ ਭਾਵੇਂ ਉੱਥੇ ਨਫਾ ਸੀ, ਨੁਕਸਾਨ ਸੀ, ਜਾਨ ਦਾ ਹੱਕ ਸੀ, ਉਹਦੇ ਵਿੱਚ ਵੀ ਸ਼ਹੀਦੀ ਦਿਹਾੜੇ ਤੇ ਇੱਕ ਸਰਕਾਰ ਨੇ ਇੱਕ ਵੱਡਾ ਪੈਮਾਨਾ ਬਣਾ ਕੇ ਉਸ ਇਤਿਹਾਸ ਨੂੰ ਨਾਲ ਜੋੜ ਕੇ ਇੱਕ ਔਰੰਗਜ਼ੇਬ ਵਾਲਾ ਰੂਪ ਵਿਖਾਇਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ, ਖਨੌਰੀ ਬਾਰਡਰ ਤੇ ਮੌਜੂਦ ਹਾਂ। ਅੱਜ ਜਿਹੜੇ ਕੀ ਹੈ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤਾ, ਕੂਚ ਕਰਨ ਦਾ ਐਲਾਨ ਜਿਹੜਾ ਕਿ ਕੀਤਾ ਗਿਆ ਸੀਗਾ ਤੇ ਸ਼ੰਭੂ ਬਾਰਡਰ ਦੇ ਵੱਲੋਂ ਜਿਹੜੇ ਕਿ 101 ਕਿਸਾਨ ਆਗੂ ਜਿਹੜੇ ਕੀ ਹੈ ਦਿੱਲੀ ਵੱਲ ਕੂਚ ਕਰ ਰਹੇ ਸਨ ਤੇ ਉਸ ਤੋਂ ਹੀ ਜਿਹੜੇ ਕੀ ਹੈ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਜਿਹੜੇ ਕੀ ਹੈ ਰੋਕ ਲਗਾਈ ਗਈ ਹੈ। ਗੱਲਬਾਤ ਕਰਾਂਗੇ ਕਿ ਕਿਸਾਨ ਆਗੂ ਦੇ ਨੇਤਾ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਜੀ ਸਰ, ਅੱਜ
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ।
ਜੀ ਸਰ, ਅੱਜ ਸ਼ੰਭੂ ਬਾਰਡਰ ਵੱਲੋਂ ਦਿੱਲੀ ਵੱਲ ਕੂਚ ਕਰ ਰਹੇ ਸਨ 101 ਕਿਸਾਨ ਆਗੂ ਤੇ ਨੇਤਾ, ਜਥੇਬੰਦੀ, ਤੇ ਉਹਨਾਂ ਤੇ ਗੋਲੇ ਆਂਸੂ ਵਰ੍ਹਾਏ ਗਏ ਆ, ਕਾਫੀ ਜਿਹੜਾ ਕੀ ਹੈ ਨੁਕਸਾਨ ਹੋਇਆ।
ਦੇਖੋ, ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ 13 ਫਰਵਰੀ ਤੋਂ ਜੋ ਇੱਥੇ ਹਾਦਸਾ ਵਾਪਰਿਆ, 14 ਫਰਵਰੀ ਨੂੰ, ਫਿਰ 21 ਫਰਵਰੀ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਹਦੇ 'ਚ ਸ਼ੁਭਕਰਨ ਸ਼ਹੀਦ ਹੋਇਆ, ਬਾਕੀ ਵੀ 34 ਤੋਂ 35 ਕਿਸਾਨ ਜਿਹੜੇ ਆ ਇੱਥੇ ਸ਼ਹਾਦਤ ਦਾ ਜਾਮ ਪੀ ਚੁੱਕੇ ਆ। ਪੰਜ ਕਿਸਾਨ ਇਹੋ ਜਿਹੇ ਜਿਨ੍ਹਾਂ ਦੀ ਕੋਈ ਨਿਗਾਹ ਚਲੇ ਗਈ, ਉਹ ਦੇਖ ਵੀ ਨਹੀਂ ਸਕਦੇ। ਔਰ ਇਹ ਲੰਬਾ ਸਮਾਂ ਚੱਲ ਕੇ ਆਖਰ ਸੁਪਰੀਮ ਕੋਰਟ ਨੇ ਕਿਸਾਨਾਂ ਦੀ ਭਾਵਨਾ ਬਾਰੇ ਕੋਈ ਕਮੇਟੀ ਤਿਆਰ ਕੀਤੀ, ਜਿਸ ਦੇ ਵਿੱਚ ਕਮੇਟੀ ਦੇ ਅੱਗੇ ਵੀ ਗੱਲਬਾਤ ਇਹ ਰੱਖੀ ਕਿ ਆਹ ਮਸਲਾ ਵਾ, ਅੱਜ ਤੱਕ 2007 ਤੋਂ ਲੈ ਕੇ ਜਾਂ ਪਹਿਲਾਂ ਕਮਿਸ਼ਨ ਬਣਿਆ ਜਿਹੜਾ, ਉਹਨੂੰ ਸੁਪਰੀਮ ਕੋਰਟ ਨੇ ਵੀ ਕਿਹਾ, ਸਰਕਾਰ ਨੇ ਨਹੀਂ ਮੰਨਿਆ। ਔਰ ਉਸ ਤੋਂ ਬਾਅਦ ਫੇਰ ਲੰਬਾ ਸਮਾਂ ਹੁਣ ਚੱਲਿਆ, ਸਾਨੂੰ ਸਰਕਾਰ ਤੇ ਵਿਸ਼ਵਾਸ ਨਹੀਂ ਰਿਹਾ ਔਰ ਸੁਪਰੀਮ ਕੋਰਟ ਦੇ ਕਹਿਣ ਤੇ ਮਾਨਯੋਗ ਤੇ ਉਸ ਕਮੇਟੀ ਨਾਲ ਗੱਲਬਾਤ ਰੱਖੀ ਔਰ ਉੱਥੇ ਇਹ ਵੀ ਕਿਹਾ ਕਿ ਸਾਡੇ ਮਸਲੇ ਹੱਲ ਜਿਹੜੇ ਉਹ ਕਮੇਟੀ ਹੋ ਸਕਦਾ ਨਾ ਕਰਵਾਵੇ। ਪਰ ਉਹਦੇ ਤੇ ਉਸ ਦਿਨ ਇੱਕ ਭਾਵੁਕ ਹੋ ਕੇ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ ਕਿ ਮੈਂ ਖਨੌਰੀ ਬਾਰਡਰ ਤੇ 26 ਤਰੀਕ ਨੂੰ ਆਪਣਾ ਨਵੰਬਰ ਨੂੰ ਮਰਨ ਅਨਸ਼ਨ ਤੇ ਬੈਠੂੰਗਾ। ਔਰ ਉਹਦੇ ਤੇ ਜਦੋਂ ਫੈਸਲਾ ਲਿਆ ਤਾਂ ਫਿਰ ਉਹ 26 ਤਰੀਕ ਦਾ ਪੈਮਾਨਾ ਬਣਿਆ। ਫਿਰ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਵੱਡਾ ਰੋਲ ਨਿਭਾਇਆ। ਸਰਕਾਰ, ਸੈਂਟਰ ਸਰਕਾਰ ਦੀ ਪਿੱਠ ਪੂਰਦਿਆਂ ਇਹ ਗੱਲ ਇਹਨਾਂ ਨੂੰ ਇੱਥੋਂ ਚੁੱਕ ਲਿਆ। ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋਹ ਝੰਡੇ, ਵੇਖੋ ਸਾਡਾ ਸਾਥੀ ਸੀ, ਉਸਨੇ ਪੋਜੀਸ਼ਨ ਸੰਭਾਲੀ ਤੇ ਡੱਲੇਵਾਲ ਸਾਹਿਬ ਨੇ ਵੀ ਲੁਧਿਆਣਾ ਹਸਪਤਾਲ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਔਰ ਉਹਨਾਂ ਨੇ ਵੀ ਕਹੋ ਕਿ ਤੁਸੀਂ 4 ਵਜੇ ਤੋਂ ਲੈ ਕੇ 3:30 ਵਜੇ ਤੋਂ ਲੈ ਕੇ 26 ਤਰੀਕ ਨੂੰ ਹੀ ਮਰਨ ਅਨਸ਼ਨ ਤੇ ਬੈਠ ਲਿਆ। ਔਰ ਦੂਜਾ ਜਿਹੜਾ ਸਾਡਾ ਫੋਰਮ ਚੱਲ ਰਿਹਾ ਵਾ ਕਿਸਾਨ ਮਜ਼ਦੂਰ ਮੋਰਚਾ, ਔਰ ਉਹਨਾਂ ਨੇ ਵੀ ਇਹ ਭਾਵੁਕ ਹੋ ਕੇ ਕਿਹਾ ਕਿ ਤੁਹਾਡਾ ਵੱਡਾ ਸਖਤ ਫੈਸਲਾ ਸੀਗਾ ਡੱਲੇਵਾਲ ਸਾਹਿਬ, ਤੁਸੀਂ ਮੋਰਚੇ ਵੱਲੋਂ ਫੈਸਲਾ ਲੈ ਲਿਆ, ਪਰ ਅਗਰ ਜੇ ਤੁਹਾਨੂੰ 10 ਦਿਨ ਬੀਤ ਜਾਂਦੇ ਆ ਤੇ ਫਿਰ ਸਾਡੇ ਤੋਂ ਹੋ ਸਕਦਾ ਕਿ ਨਾ ਬੈਠਿਆ ਜਾਵੇ ਰੋਸ ਦੇ ਵਿੱਚ, ਕਿ ਕਿਉਂਕਿ ਅਸੀਂ ਕਿਸੇ ਦੀ ਸ਼ਹਾਦਤ ਨੂੰ ਵੇਖ ਕੇ ਜਿਹੜਾ ਵਾ ਜਰ ਨਹੀਂ ਸਕਦੇ। ਅਗਰ 10 ਦਿਨ ਤੱਕ ਗੱਲਬਾਤ 6 ਦਸੰਬਰ ਤੱਕ ਨਹੀਂ ਆਉਂਦੀ ਗੱਲ, ਤਾਂ ਫਿਰ ਸਾਡੇ ਜਿਹੜੇ ਜਥੇ ਆ ਉਹ ਦਿੱਲੀ ਨੂੰ ਜਾਣਗੇ। ਔਰ ਉਹਨਾਂ ਨੇ ਭਾਵੁਕ ਹੋ ਕੇ ਫੈਸਲਾ ਲਿਆ ਕਿ ਸਾਡਾ ਲੀਡਰ ਜਿਹੜਾ ਵਾ ਖਨੌਰੀ ਬਾਰਡਰ ਤੇ ਬੈਠਾ ਹੋਇਆ ਤੇ ਸਾਨੂੰ ਇਹ ਫੈਸਲਾ ਲੈਣਾ ਚਾਹੀਦਾ। ਔਰ ਉਹਦੇ 'ਚ ਅੱਜ ਉਹਨਾਂ ਨੇ 101 ਕਿਸਾਨਾਂ ਦਾ ਜਿਹੜਾ ਜਥਾ ਵਾ, ਬਗੈਰ ਖਾਲੀ ਹੱਥੀਂ ਸਿਰਫ ਝੰਡਾ ਤੇ ਆਪਦਾ ਕੋਈ ਬਾਈਕਾਂ 'ਚ ਥੋੜ੍ਹਾ ਬਹੁਤਾ ਲੀੜਾ ਕੱਪੜਾ ਔਰ ਪੈਦਲ ਮਾਰਚ ਕਰਕੇ ਦਿੱਲੀ ਨੂੰ ਜਾਣ ਵਾਸਤੇ ਪ੍ਰੋਗਰਾਮ ਬਣਾਇਆ, ਜਿਹਦੇ 'ਚ ਵੱਡੇ ਪੱਧਰ ਨੇ ਤੇ ਦੁਬਾਰਾ ਫੇਰ ਇਹ ਸਰਕਾਰ ਨੇ ਚੌਥਾ ਰਾਊਂਡ ਜਿਹੜਾ ਵਾ, ਕਿਉਂਕਿ ਇੱਕ 13 ਫਰਵਰੀ ਨੂੰ ਹੋ ਚੁੱਕਾ, ਇੱਕ 14 ਨੂੰ ਹੋ ਚੁੱਕਾ ਔਰ ਇੱਕ 21 ਨੂੰ, ਔਰ ਚੌਥਾ ਰਾਊਂਡ ਜਿਹੜਾ ਵਾ ਉਹਦੇ ਵਿੱਚ ਆ ਜਿਹੜਾ ਦਸੰਬਰ ਦੇ ਵਿੱਚ, ਅੱਜ ਦੀ ਤਰੀਕ 6 ਦਸੰਬਰ, ਉਹਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਨੇ ਫਿਰ ਕਿਸਾਨਾਂ ਦੇ ਤਸ਼ੱਦਦ ਕੀਤਾ। ਅੱਥਰੂ ਗੈਸ ਜਿਹੜੇ ਉੱਥੇ ਵੱਡੇ ਪੱਧਰ ਤੇ ਜਿਹੜੇ ਉਸ ਦਾਗੇ ਗਏ ਆ, ਉਹਦੇ 'ਚ ਨਾਲ ਜਿਹੜੀ ਜ਼ਹਿਰੀਲੀ ਸਪਰੇਅ ਆ ਉਹ ਜਿਹੜੀ ਕਿਸਾਨਾਂ ਤੇ ਕੀਤੀ ਗਈ, ਜਿਹਦੇ ਵਿੱਚ ਸਾਨੂੰ ਜਿਹੜੀ ਇੰਨੀ ਪਰਮਿਸ਼ਨ ਮਿਲੀ ਆ ਕਿ ਸਾਡੇ 8 ਤੋਂ 9 ਕਿਸਾਨ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਔਰ ਦੋ ਤਿੰਨ ਸੀਰੀਅਸ ਵੀ ਹੈਗੇ ਆ, ਕਿਉਂਕਿ ਉਹਨਾਂ ਦਾ ਕੋਈ ਨੁਕਸਾਨ ਵੀ ਹੋ ਸਕਦਾ।
ਤੇ ਪਹਿਲੇ ਐਲਾਨ ਵੀ ਕੀਤਾ ਗਿਆ ਸੀ ਕਿ ਕਿਸਾਨ ਆਪਣੇ ਟਰੈਕਟਰ ਟਰੈਲੀਆਂ ਨਾ ਲੈ ਕੇ ਜਾਣ, ਹਾਲਾਂਕਿ ਅੱਗੇ ਖੇਤੀਬਾੜੀ ਨੇਤਾ ਦੇ ਵੱਲੋਂ ਕਿਹਾ ਗਿਆ ਸੀਗਾ ਤੇ ਕਿ ਤੁਸੀਂ ਪੈਦਲ ਕੂਚ ਕਰੋ, ਤੇ ਪੈਦਲ ਕੂਚ ਕਰਨ ਤੋਂ ਵੀ ਮਨਾ ਕਰ ਦਿੱਤਾ, ਐਸਾ ਕਿਉਂ?
ਵੇਖੋ, ਸਰਕਾਰ ਨੇ ਇਹ ਗੱਲ ਤੇ ਰੱਖਦੀ ਆਈ, ਪਰ ਜਦੋਂ 21 ਫਰਵਰੀ ਵਾਲੇ ਦਿਨ, ਉਸ ਦਿਨ ਅਸੀਂ ਇਹ ਤਹੱਈਆ ਕੀਤਾ ਸੀਗਾ ਕਿ ਅਸੀਂ ਜਿੰਨੇ ਵੀ ਲੀਡਰ ਆ, ਅਸੀਂ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਅਸੀਂ ਪੈਦਲ ਮਾਰਚ ਕਰਾਂਗੇ, ਕੋਈ ਟਰੈਕਟਰ ਟਰਾਲੀ ਨਹੀਂ ਖੜਾਂਗੇ। ਪਰ ਫਿਰ ਵੀ ਉਹਨਾਂ ਵੱਡੇ ਪੱਧਰ ਤੇ ਸ਼ੰਭੂ ਬਾਰਡਰ ਤੇ, ਇੱਥੇ ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਤੇ ਵੀ ਵੱਡਾ ਧਈਆ ਕੀਤਾ ਗਿਆ, ਜਿਹਦੇ 'ਚ ਕਿਸਾਨ ਲੀਡਰ ਵੀ ਹਸਪਤਾਲਾਂ ਦੇ ਵਿੱਚ ਰਹੇ। ਔਰ ਉਸ ਤੋਂ ਬਾਅਦ ਸਰਕਾਰ ਨੇ ਇਹ ਲੋਕਾਂ ਦੇ ਅੱਗੇ ਜਿਹੜੇ ਗੁੰਮਰਾਹ ਕਰਨਾ ਲੋਕਾਂ ਨੂੰ, ਕਿਉਂਕਿ ਉਦੋਂ ਵੀ ਉਹਨਾਂ ਨੇ ਕਿਸਾਨਾਂ ਨੂੰ ਖਾਲੀ ਹੱਥੀਂ ਨਹੀਂ ਜਾਣ ਦਿੱਤਾ ਜਿਹੜਾ 21 ਫਰਵਰੀ ਨੂੰ। ਤੇ ਅੱਜ ਇਹ ਲੋਕਾਂ ਨੂੰ ਜਿਹੜਾ ਵਾ, ਲੋਕਾਂ ਨੂੰ ਇੱਕ ਸਾਹਮਣੇ ਅਸੀਂ ਲਿਆਉਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਕੀ ਰਣਨੀਤੀ ਆ। ਹਰਿਆਣੇ ਦਾ ਜਿਹੜਾ ਉਹ ਖੇਤੀ ਮੰਤਰੀ ਆ, ਉਹਨੇ ਵੀ ਕਹਿ ਤਾ ਕਿ ਕਿਸਾਨ ਖਾਲੀ ਹੱਥ ਆਉਣ। ਉਹ ਕੀ ਰਵਨੀਤ ਬਿੱਟੂ ਕੀ ਉਹਨਾਂ ਕਿਹਾ ਸੀ ਅਸੀਂ ਕਿਸੇ ਗੱਲੋਂ ਰੋਕਦੇ ਨਹੀਂ ਗੇ। ਸਰਕਾਰ ਨੇ ਸਾਰਾ ਕੁਝ ਇੱਕ ਸਾਹਮਣੇ ਲੋਕਾਂ ਨੂੰ ਇੱਕ ਚਿੱਠਾ ਵਿਖਾਇਆ। ਪਰ ਜੇ ਕਿਸਾਨ ਚੱਲੇ, ਅੱਜ ਸਰਕਾਰ ਫਿਰ ਮੁੱਕਰੀ ਔਰ ਸਰਕਾਰ ਨੇ ਫਿਰ ਨਹੀਂ ਜਾਣ ਦਿੱਤਾ। ਹਰਿਆਣਾ ਦੇ ਵਿੱਚ 44 ਲੱਗ ਗਈ ਔਰ ਅਸੀਂ ਦਿੱਲੀ ਨਹੀਂ ਜਾਣ ਦੇਣਾ। ਉਹਨਾਂ ਨੂੰ ਜਾਣ ਦਿੰਦੇ, ਵੱਡੀ ਰਾਮਲੀਲਾ ਜਾਂ ਜੰਤਰ ਮੰਤਰ ਜਗ੍ਹਾ ਦਿੱਤੀ ਜਾਂਦੀ। ਕਿੰਨੇ ਕੁ ਕਿਸਾਨ, 101 ਕਿਸਾਨ ਸੀ। ਵੱਡੀ ਗੱਲ 10 ਦਿਨ, 20 ਦਿਨ, 15 ਦਿਨ ਚੱਲ ਜਾਂਦਾ, 1000, 1500, 2000 ਕਿਸਾਨ ਚਲੇ ਜਾਂਦਾ ਤੇ ਕੋਈ ਸ਼ਾਂਤਮਈ ਪੂਰਨ ਆਪਦਾ ਚੱਲਦਾ। ਦੂਸਰੀ ਇਹ ਗੱਲ ਕਿ ਉਹਨਾਂ ਜਿਹੜਾ ਸਾਡਾ ਮੋਰਚਾ, ਉਹਨਾਂ ਮੋਰਚਾ ਭਾਵੁਕ ਹੋ ਕੇ ਗੱਲ ਕਹੀ ਕਿ ਅਸੀਂ ਡੱਲੇਵਾਲ ਦਾ ਨੁਕਸਾਨ ਨਹੀਂ ਚਾਹੁੰਦੇ, ਅਸੀਂ ਦਿੱਲੀ ਕੂਚ ਕਰਾਂਗੇ। ਔਰ ਅਸੀਂ ਉਹਨਾਂ ਨੂੰ ਰਾਏ ਦਿੱਤੀ ਕਿ ਠੀਕ ਆ, ਜੇ ਤੁਸੀਂ ਫੈਸਲਾ ਲਿਆ ਹੈ ਤੇ ਬਿਲਕੁਲ ਜਿਹੜਾ ਵਾ ਤੁਹਾਡੀ ਗੱਲ ਵਾਜਬ ਆ, ਕਿਉਂਕਿ ਤੁਸੀਂ ਹਮਦਰਦੀ ਜੇ, ਕਿਉਂਕਿ ਕਿਸੇ ਵੀ ਸਾਡੇ ਲੀਡਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਡੱਲੇਵਾਲ ਸਾਹਿਬ ਦਾ ਫੈਸਲਾ ਵਾ। ਪਰ ਅੱਜ ਇਸ ਚੀਜ਼ ਨੂੰ ਵੀ ਭਾਵੁਕ ਹੋ ਕੇ ਉਹਨਾਂ ਨੇ ਇਹ ਫੈਸਲਾ ਲਿਆ ਸਾਡੇ ਕਿਸਾਨਾਂ ਨੇ। ਸਾਡੇ ਉੱਥੇ ਇਸ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੇ ਕਰੀਬ ਤਿੰਨ ਚਾਰ ਲੀਡਰ ਉੱਥੇ ਹੈਗੇ, ਜਿਵੇਂ ਗੁਰਵਿੰਦਰ ਸਿੰਘ ਭੰਗੂ ਉੱਥੇ ਬੈਠਾ ਹੋਇਆ, ਸੁਖਪਾਲ ਸਿੰਘ ਡੱਫਰ ਬੈਠਾ ਵਾ, ਸੁਖਦੇਵ ਸਿੰਘ ਭੋਜਰਾਜ ਬੈਠਾ ਵਾ, ਸਾਡਾ ਜਸਵੀਰ ਸਿੰਘ ਸਿੱਧੂਪੁਰ ਜਥੇਬੰਦੀ ਤੋਂ, ਉਹ ਵੀ ਸਾਰੇ ਲੀਡਰ ਉੱਥੇ ਬੈਠੇ ਹੋਏ ਆ। ਵੱਡੀ ਤਾਦਾਦ ਵੀ, ਗਿਣਤੀ ਵੀ ਆਪਣੀ ਉੱਥੇ ਸੀ ਔਰ ਉਹਨਾਂ ਨੇ ਨਾਲ ਅਗਵਾਈ ਵੀ ਕੀਤੀ ਜਾਣ ਵਾਸਤੇ। ਪਰ ਫੇਰ ਸਰਕਾਰ ਨੇ ਵੱਡੇ ਪੱਧਰ ਤੇ ਜਿਹੜਾ ਵਾ ਇਹ ਕਿਸਾਨਾਂ ਦਾ, ਪੂਰੇ ਦੇਸ਼ ਦਾ ਦਿਲ ਦੁਖਾਇਆ, ਕਿਉਂਕਿ ਇੱਕ ਪਾਸੇ ਤਾਂ ਜਿਹੜਾ ਉਪ ਰਾਸ਼ਟਰਪਤੀ ਆ, ਜਿਹੜਾ ਸਰਕਾਰ ਨੂੰ ਨੋਚ ਰਿਹਾ ਵਾ ਔਰ ਸਰਕਾਰ ਦੇ ਖੇਤੀਬਾੜੀ ਮੰਤਰੀ ਨੂੰ ਨੋਚ ਰਿਹਾ ਵਾ ਕਿ ਕਿਉਂ ਨਹੀਂ ਸਰਕਾਰ ਗੱਲ ਕਰਦੀ, ਕਿਉਂ ਸਰਕਾਰ ਕਿਸਾਨਾਂ ਦੇ ਜਿਹੜੇ ਮੰਨੇ ਹੋਏ, ਜਿਹੜੇ ਕੀਤੇ ਹੋਏ ਵਾਅਦੇ ਕਿਉਂ ਨਹੀਂ ਮੰਨਦੀ। ਅਗਰ ਜੇ ਕਿਸਾਨ ਨਹੀਂ ਖੁਸ਼ ਰਹਿੰਦਾ, ਅਗਰ ਕਿਸਾਨ ਖੁਸ਼ਹਾਲ ਨਹੀਂ ਹੁੰਦਾ ਤੇ ਮਜ਼ਦੂਰ ਵੀ ਨਾਲ ਹੀ ਮਾਰਿਆ ਜਾਣਾ। ਤੁਸੀਂ ਸਮਝ ਲਓ ਵੀ ਜੇ ਝੋਟਾ ਮਾਰਿਆ ਗਿਆ ਤੇ ਚਮਜੂਆਂ ਵੀ ਨਾਲ ਹੀ ਮਰ ਜਾਂਦੀਆਂ, ਕਿਉਂਕਿ ਜੇ ਕਿਸਾਨ ਖੁਸ਼ਹਾਲ ਆ ਤੇ ਮਜ਼ਦੂਰ ਖੁਸ਼ਹਾਲ ਆ। ਤੇ ਜੇ ਕਿਸਾਨਾਂ ਦੇ ਹੱਥੋਂ ਇਹ ਸਾਰਾ ਕੁਝ ਨਿਕਲ ਜਾਂਦਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਦੀ ਮਜ਼ਦੂਰੀ ਖਤਮ ਹੋ ਜਾਊਗੀ। ਕੋਈ ਮੰਡੀਆਂ ਦੇ ਵਿੱਚ ਤਲਾਈ ਛਨਾਈ ਕਰਦਾ ਸੀ, ਕਿਸਾਨ ਨਾਲ ਜੁੜਿਆ, ਰੇਹ ਸਪਰੇਅ ਕਰਦਾ ਸੀ ਬੰਨਾ ਜੰਨਾ, ਪਰ ਉਹ ਕਾਰਪੋਰੇਟ ਘਰਾਣਿਆਂ ਦੇ ਜਦੋਂ ਜ਼ਮੀਨਾਂ ਦੇ ਕਬਜ਼ੇ ਹੋਏ, ਫਿਰ ਉਹ ਹੈਲੀਕਾਪਟਰਾਂ ਦੇ ਸਪਰੇਅ ਹੋਇਆ ਕਰੂ, ਵੱਡੇ ਪੱਧਰ ਤੇ ਗਡਾਊਨਾਂ ਦੇ ਵਿੱਚ ਸਿੱਧੀ ਫਸਲ ਜਾਇਆ ਕਰੂ, ਮਜ਼ਦੂਰੀ ਰੇਖਾ ਜਿਹੜੀ ਉਹ ਵੀ ਖਤਮ ਹੋ ਜਾਊ। ਯਾਨੀ ਕਿ ਪੂਰੇ ਦੇਸ਼ ਪੱਧਰ ਤੇ ਇਹਦੇ ਤੇ ਛੋਟੇ ਵਪਾਰੀ ਦਾ ਨੁਕਸਾਨ ਆ, ਦੁਕਾਨਦਾਰ ਦਾ ਨੁਕਸਾਨ ਆ ਔਰ ਮਜ਼ਦੂਰ ਦਾ ਨੁਕਸਾਨ ਆ। ਔਰ ਜੇ ਸਹੀ MSP, ਸਹੀ ਗਰੰਟੀ ਕਾਨੂੰਨ ਬਣ ਜਾਂਦਾ ਤੇ ਇਹਦੇ ਨਾਲ ਇਹ ਆ ਕਿ ਜਿਹੜਾ ਵਿਚਲਾ ਵਿਚੋਲਾ ਉਹ ਖਤਮ ਹੋ ਜਾਂਦਾ। ਹੁਣ ਤੁਸੀਂ, ਮੈਂ ਨਾ ਕੱਲ੍ਹ ਇੱਕ ਪੜ੍ਹ ਰਿਹਾ ਸਾਂ ਮੈਡੀਕਲ ਦੇ ਤੋਂ, ਇੱਕ 300 ਗ੍ਰਾਮ ਦਾ ਸਿਰਫ ਦਫਾੜ ਕਣਕ ਦਾ ਟੋਟਾ 330 ਰੁਪਈਏ ਦਾ, ਤੇ ਉਹਦਾ ਜਦੋਂ ਪੈਮਾਨਾ ਗਿਣ ਕੇ ਵੇਖਿਆ ਤੇ ਉਹ ਇੱਕ ਜਿਹੜਾ 1 ਕੁਆਂਟਲ ਲੱਖ ਰੁਪਈਏ ਨੂੰ ਜਾਂਦੀ। ਦੇਖੋ ਕਿੱਥੋਂ ਕਣਕ ਆਈ ਆ। ਔਰ ਇਸ ਕਰਕੇ ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਗਿਆ, ਸਾਡੇ ਜਨਤਕ ਲੋਕ ਵੀ ਜਿਹੜੇ ਆ ਨਾ, ਉਹ ਵੱਡੇ ਪੱਧਰ 'ਤੇ ਨੁਕਸਾਨੇ ਜਾਣਗੇ। ਇਹ ਸਰਕਾਰ ਦੀ ਅਸੀਂ ਵੱਡੀ ਸਖਤ ਵਿਰੋਧ ਕਰਦੇ ਹਾਂ। ਔਰ ਅਗਲੀ ਗੱਲ ਇਹ ਆ ਕਿ ਅਸੀਂ ਇੱਥੋਂ ਵੀ ਹੁਣ ਤਿੰਨ ਚਾਰ ਸਾਥੀ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਲਾਵਾਂਗੇ। ਪਹਿਲਾਂ ਤਾਂ ਉਹ ਜਾ ਕੇ ਹਸਪਤਾਲ ਦੇ ਵਿੱਚ ਸਾਡੇ ਕਿਸਾਨਾਂ ਦਾ ਹਾਲ ਚਾਲ ਪੁੱਛਣਗੇ, ਫਿਰ ਇੱਕ ਦੋ ਦਿਨਾਂ ਦੇ ਵਿੱਚ ਅਗਲੀ ਗੱਲਬਾਤ ਦੋਵੇਂ ਫੋਰਮ ਵਿਚਾਰ ਕੇ ਫਿਰ ਤੁਹਾਡੇ ਸਾਹਮਣੇ ਲਿਆਵਾਂਗੇ।
ਪ੍ਰਧਾਨ ਜੀ, ਲੋਕਾਂ ਨੂੰ ਸਮਝਾਓ ਐਮਐਸਪੀ ਹੈ ਕੀ ਹੈ ਦਰਅਸਲ ਦੇ ਵਿੱਚ?
ਵੇਖੋ, ਐਮਐਸਪੀ ਹੈ ਨਾ, ਐਮਐਸਪੀ ਜਦੋਂ ਕਿਸਾਨ ਨੇ ਆਪਣੀ ਖੇਤੀ 'ਚ ਕੰਮ ਕਰਨਾ, ਮਜ਼ਦੂਰ ਨੇ ਕੰਮ ਕਰਨਾ, ਉਹਦੇ ਨਾਲ ਜਾਂ ਕੋਈ ਉਸ 'ਤੇ ਕੋਈ ਮੋਟਰ ਦਾ ਖਰਚਾ ਆਉਣਾ, ਸਟਾਰਟਰ ਦਾ ਖਰਚਾ ਆਉਣਾ, ਤੇਲ ਦਾ ਖਰਚਾ ਆਉਣਾ, ਰੇਹ ਸਪਰੇਅ ਦਾ ਖਰਚਾ ਆਉਣਾ, ਔਰ ਜਿਹੜਾ ਉਹਦੇ ਨਾਲ ਪਰਿਵਾਰ ਜੁੜਿਆ, ਮਜ਼ਦੂਰ ਭਾਈਚਾਰਾ ਪੂਰਾ ਦੇਸ਼ ਪੱਧਰ 'ਤੇ ਜੁੜਿਆ, ਉਹ ਸਾਰਾ ਖੇਤੀ ਨੂੰ ਡਿਪੈਂਡ ਕਰਦਾ। ਔਰ ਉਹ ਕਿੱਥੋਂ ਤੱਕ ਉਹਦਾ ਪੈਮਾਨਾ ਜਾਂਦਾ, ਔਰ ਫਿਰ ਉਸ ਨੂੰ ਮੰਨ ਲਓ ਜੇ 1 ਰੁਪਈਆ ਖਰਚਾ ਸਾਡਾ ਆਉਂਦਾ ਤਾਂ ਘੱਟ ਤੋਂ ਘੱਟ 50 ਪੈਸੇ ਜਿਹੜੇ ਉਹ ਕਿਸਾਨ ਨੂੰ ਮਿਲਣੇ ਜ਼ਰੂਰੀ ਚਾਹੀਦੇ, ਜਿਹਦੇ ਵਿੱਚ ਕਿਸਾਨ ਦੀ ਮਜ਼ਦੂਰੀ, ਮਜ਼ਦੂਰ ਦੀ ਮਨਜ਼ੂਰੀ, ਰੇਹ ਸਪਰੇਅ ਸਾਰਾ ਕੁਛ ਪਾ ਕੇ ਅਤੇ ਫਿਰ ਕਿਸਾਨ ਕੋਲੇ ਬਚਦਾ ਨਹੀਂ ਗਾ। ਐਡਵਾਂਸ ਕਿਸਾਨ ਨੂੰ ਆਪਦੇ ਜੇਬ ਦੇ ਵਿੱਚੋਂ ਕਰਜ਼ਾ ਜਿਹੜਾ ਵਾ ਉਹਦੇ 'ਚ ਫਸ ਜਾਂਦਾ, ਕਿਉਂਕਿ ਕਰਜ਼ਾਈ ਕਿਸਾਨ ਤਾਂ ਹੀ ਹੁੰਦਾ ਜਾਂਦਾ ਕਿ ਜੇ ਉਹਨੂੰ ਕੋਈ ਮੁਨਾਫਾ ਨਹੀਂ ਗਾ। ਔਰ ਜਿਹੜੀ ਰਿਪੋਰਟ ਸਵਾਮੀਨਾਥਨ ਨੇ ਬਣਾਈ, ਪੂਰੇ ਭਾਰਤ ਅੰਦਰ ਬਣਾਈ, ਉਹ ਸਾਡੀ ਕੋਈ ਰਿਪੋਰਟ ਨਹੀਂ ਗੀ, ਨਾ ਸਾਡੀ ਕੋਈ ਰਿਪੋਰਟ ਆ। ਰਿਪੋਰਟ ਉਹਨੇ ਸਾਰੇ ਕਿਸਾਨਾਂ ਦੀ ਬਣਾ ਕੇ ਤੇ ਫਿਰ ਕਿਹਾ ਕਿ ਕਿਸਾਨ ਨੂੰ ਜੇ ਆਪਾਂ ਖੁਸ਼ਹਾਲ ਕਰਨਾ ਤੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ। ਖਰੀਦ ਗਰੰਟੀ ਕਾਨੂੰਨ ਦੇ ਵਿੱਚ ਵੀ ਇੱਕ ਫਾਇਦਾ ਹੁੰਦਾ ਕਿ ਉਹਦੇ ਜਿਹੜਾ ਖਰੀਦ ਗਰੰਟੀ ਕਾਨੂੰਨ ਆ ਨਾ, ਉਹਦੀ ਸਰਕਾਰ ਦਾ 1 ਰੁਪਈਆ ਨਹੀਂ ਲੱਗਦਾ, ਉਹਦੀ ਸਰਕਾਰ ਦਾ ਕੋਈ ਖਰਚਾ ਨਹੀਂ। ਖਰੀਦ ਗਰੰਟੀ ਕਾਨੂੰਨ ਦੇ ਨਾਲ ਜਿਹੜੇ ਮੰਡੀਆਂ 'ਚ ਘਰਾਣੇ ਆਉਂਦੇ ਵੱਡੇ, ਉਹਨਾਂ ਨੇ ਖਰੀਦ ਕਰਨੀ ਔਰ ਉਹਨੂੰ ਕਿੱਥੋਂ ਤੱਕ ਖਰੀਦਿਆ ਜਾਵੇ। ਮੰਨ ਲਓ ਹੁਣ ਕਣਕ ਆ 2300 ਨੂੰ, 2400 ਰੁਪਏ ਨੂੰ ਅੱਜ ਸਰਕਾਰੀ ਖਰੀਦ ਦੇ ਵਿੱਚ ਖਰੀਦੀ ਗਈ ਹੈ, ਪਰ ਉਹੋ ਹੀ ਕਣਕ ਦਾ ਆਟਾ ਜਿਹੜਾ 55 ਰੁਪਈਏ, 60 ਰੁਪਈਏ, ਵੱਖ-ਵੱਖ ਤਰ੍ਹਾਂ ਦਾ ਉਹਦਾ ਕੋਈ ਬੇਕਰੀ ਆ, ਬਿਸਕੁਟ, ਹੋਰ ਚੀਜ਼ਾਂ, ਉਹ 100 ਰੁਪਈਏ ਤੱਕ ਵੀ ਚਲੇ ਜਾਂਦੀ। ਉਹ ਵਿਚਲੇ ਹਿੱਸੇ ਵਾਲਾ ਜਿਹੜਾ ਵਾ ਉਹ ਵੱਡਾ ਮੁਨਾਫਾ ਕਮਾ ਜਾਂਦਾ ਅਤੇ ਜਿਹੜਾ ਖਰੀਦ ਕੇ ਵੀ ਖਾਣ ਵਾਲਾ ਉਹ ਵੀ ਮਾਰਿਆ ਜਾਂਦਾ। ਇਸ ਕਰਕੇ ਮੰਡੀ ਦੇ ਵਿੱਚ ਐਮਐਸਪੀ ਖਰੀਦ ਗਰੰਟੀ ਕਾਨੂੰਨ ਬਣਿਆ ਹੋਵੇ ਔਰ ਉਹਦੇ ਨਾਲ ਕਿੰਨੇ ਨੂੰ ਫਸਲ ਵਿਕੀ ਆ, ਉਹਦਾ ਖਰਚਾ ਕਿੰਨਾ ਵਾ, ਉਹ ਸਾਰਾ ਕੁਛ ਪਾ ਕੇ, ਲੇਬਰ ਤਲਾਈ ਛਨਾਈ ਪਾ ਕੇ, ਉਹਦਾ ਸਾਂਭ ਸੰਭਾਲ ਪਾ ਕੇ, ਅਤੇ ਜਿਹਦੇ ਵਿੱਚ ਸਰਕਾਰ ਨੂੰ ਵੀ ਮੁਨਾਫਾ ਹੋਵੇ, ਔਰ ਜਿਹਦੇ ਵਿੱਚ ਕਿਸਾਨ ਨੂੰ ਵੀ ਮੁਨਾਫਾ ਹੋਵੇ ਤੇ ਜਿਹਨੇ ਖਰੀਦ ਕੇ ਖਾਣਾ ਉਹਨੂੰ ਵੀ ਮੁਨਾਫਾ ਹੋਵੇ। ਇਹ ਨਾ ਹੋਵੇ ਕਿ ਜੇ ਆ ਪਰਸੋਂ ਕੱਲ੍ਹ ਦੀ ਗੱਲ ਕਰਦੇ ਹਾਂ, ਸਾਡਾ ਇੱਕ ਸਾਥੀ ਅਮਰੂਦ ਲੈਣ ਗਿਆ ਇੱਥੋਂ ਖਨੌਰੀ ਬਾਰਡਰ ਤੋਂ 100 ਰੁਪਏ ਕਿਲੋ, ਔਰ ਮੰਡੀ ਦੇ ਵਿੱਚ ਜਾ ਕੇ ਪਤਾ ਕੀਤਾ ਵੀ ਕਿੰਨੇ ਨੂੰ ਕਿ 25 ਰੁਪਏ ਕਿਲੋ। ਹੁਣ 75 ਰੁਪਏ ਉੱਡ ਗਏ ਨਾ, ਵੱਡੀ ਗੱਲ ਆ ਨਾ। ਇਸ ਕਰਕੇ ਖਰੀਦ ਕੇ ਖਾਣ ਵਾਲਾ 75 ਰੁਪਏ ਵੱਧ ਦੇ ਰਿਹਾ। ਇਸ ਕਰਕੇ ਇਹ ਜਿਹੜੇ ਪਾਵਰ ਜਿਹੜੇ ਕਾਰਪੋਰੇਟ ਘਰਾਣੇ ਵੱਡੇ, ਉਹਨਾਂ ਚੀਜ਼ ਥੋੜ੍ਹੀ ਲੈਣੀ। ਜਿਵੇਂ ਕਸ਼ਮੀਰ ਦੇ ਵਿੱਚ 370 ਧਾਰਾ ਲਾਈ, ਸੇਬਾਂ 'ਤੇ ਕਬਜ਼ਾ ਕਰ ਲਿਆ, ਫਿਰ ਉਹਨਾਂ ਸਾਰਾ ਸਟੋਰ ਕਰ ਲਿਆ, ਕਬਜ਼ੇ ਕਰ ਲਿਆ, ਫਿਰ ਉਹਨਾਂ ਵੇਚਣਾ ਕਿੰਨੇ ਨੂੰ? ਮੰਨ ਲਓ ਜੇ ਇੱਕ ਪੇਟੀ 150 ਨੂੰ ਆ, ਫਿਰ ਉਹ ਕਹਿਣਗੇ ਸਾਡੀ 500 ਦੀ ਆ। ਹੁਣ ਖਰੀਦ ਕੇ ਜਿਹੜਾ ਵਾ ਭੰਡਾਰਾ ਕਰ ਲਿਆ, ਆਪਦਾ ਸਟੋਰ ਕਰ ਲਿਆ ਤੇ ਖਰੀਦ ਕੇ ਖਾਣ ਵਾਲਾ ਮਾਰਿਆ ਗਿਆ। ਇਸ ਕਰਕੇ ਜੇ MSP ਖਰੀਦ ਗਰੰਟੀ ਕਾਨੂੰਨ ਬਣ ਜਾਂਦਾ, ਲੀਗਲ ਖਰੀਦ ਦੀ ਗਰੰਟੀ ਸਰਕਾਰ ਕਰ ਲੈਂਦੀ ਆ, ਤੇ ਜਿਹੜਾ ਫਸਲ ਤਿਆਰ ਕਰਨ ਵਾਲਾ ਕਿਸੇ ਵੀ ਰਕਮ ਦੀ, ਭਾਵੇਂ ਸਰ੍ਹੋਂ ਆ, ਸੂਰਜਮੁਖੀ ਆ, ਕਣਕ ਆ, ਚੌਲ ਆ ਜਾਂ ਸਾਰਾ ਕੁਛ ਆ, ਤੇ ਜਿਹੜਾ ਤਿਆਰ ਕਰਨ ਵਾਲਾ ਉਹ ਵੀ ਖੁਸ਼ਹਾਲ ਰਹਿ ਸਕਦਾ, ਔਰ ਜਿਹੜਾ ਅੱਗੇ ਖਰੀਦ ਕੇ ਜਿਹਨੇ ਖਾਣਾ ਉਹ ਵੀ ਖੁਸ਼ਹਾਲ ਰਹਿ ਸਕਦਾ। ਇਹ ਬੜੀ ਚਿੰਤਾ ਦੀ ਲੋੜ ਆ।
ਤੇ ਅੱਜ ਬੜੇ ਵੱਡੇ ਪੱਧਰ ਤੇ ਅੱਜ ਦਿੱਲੀ ਨੂੰ ਕੂਚ ਕੀਤਾ ਗਿਆ ਸੀਗਾ। ਆਪਣੇ ਕਈ ਕਿਸਾਨਾਂ ਨੂੰ ਚੋਟਾਂ ਵੀ ਆਈਆਂ, ਠੀਕ ਆ, ਆਂਸੂ ਗੈਸ ਦੇ ਗੋਲੇ ਵੀ ਦੁਬਾਰਾ ਛੱਡੇ ਗਏ। ਉਹ ਹਰਿਆਣਾ ਸਰਕਾਰ ਕਹਿ ਰਹੀ ਹੈ ਪਰਮਿਸ਼ਨ ਲਿਆਓ, ਪਰਮਿਸ਼ਨ ਲਿਆਓਗੇ ਤੁਹਾਨੂੰ ਛੱਡ ਦਾਂਗੇ। ਕੀ ਲੱਗਦਾ ਜ਼ਰੂਰੀ ਮਨਜ਼ੂਰ?
ਵੇਖੋ ਜੀ, ਪਰਮਿਸ਼ਨ ਹੁੰਦੀ ਆ ਕਿਸੇ ਬਾਹਰਲੇ ਦੇਸ਼ ਦੇ ਵਿੱਚ ਜਾਣਾ ਹੋਵੇ। ਸਾਡਾ ਦੇਸ਼ ਆ, ਸਾਡੀ ਰਾਜਧਾਨੀ ਆ। ਸਾਡੇ ਪੰਜਾਬ ਨੂੰ ਇੱਕ ਉਹ ਪਾਕਿਸਤਾਨ ਵਾਲਾ ਬਾਰਡਰ ਬਣਾ ਕੇ ਰੱਖ ਦਿੱਤਾ। ਸਾਡੇ ਉਹ ਰਤਨਗੜ੍ਹ ਰਾਜਸਥਾਨ ਨੂੰ ਪਾਕਿਸਤਾਨ ਵਾਲਾ ਬਾਰਡਰ ਬਣਾ ਕੇ ਰੱਖਤਾ, ਉੱਥੇ ਵੀ ਸਾਥੀ ਬੈਠੇ। ਸ਼ੰਭੂ ਬਾਰਡਰ ਤੇ ਉੱਥੇ ਰਾਜਸਥਾਨ ਵਾਲਾ ਬਾਰਡਰ ਬਣਾ ਕੇ ਰੱਖਤਾ। ਕਰਨਾਟਕਾ ਦੇ ਸਾਡੇ ਲੋਕ ਆ ਜਿਹੜੇ, ਉੱਥੇ ਵੀ ਉਹ ਵੱਖਰਾ ਦੇਸ਼ ਬਣਾ ਕੇ ਰੱਖਤਾ। ਤੇਲੰਗਾਨਾ ਦੇ ਵਿੱਚ ਅੱਜ ਉਹ ਸਾਡੇ ਸਾਥੀ ਜਿਹੜੇ ਆ, 101 ਬੰਦਾ ਜਿਹੜਾ ਵਾ ਕਰੀਬ 100 ਬੰਦੇ ਦੇ ਵਿੱਚ ਭੁੱਖ ਹੜਤਾਲ ਤੇ 12 ਘੰਟੇ ਲਈ ਬੈਠਾ। ਤਾਮਿਲਨਾਡੂ ਦੇ ਵਿੱਚ ਨਾ, ਕਰਨਾਟਕਾ ਦੇ ਵਿੱਚ ਬੈਠੇ ਆ, ਸ਼ਾਂਤਾ ਕੁਮਾਰ ਕੇ ਸਾਥੀ ਬੈਠੇ। ਔਰ ਇਹ ਸਾਰੇ ਹੀ ਰਾਜਾਂ ਨੂੰ ਅਲੱਗ-ਅਲੱਗ ਇੱਕ ਵੱਖਰੇ ਵੱਖਰੇ ਇਹਨਾਂ ਨੇ ਆਪਦੀ ਸੋਚ ਦੇ ਮੁਤਾਬਕ ਦੇਸ਼ ਬਣਾ ਕੇ ਰੱਖਤੇ। ਸਾਰੇ ਭਾਰਤ ਪੱਧਰ ਤੇ, ਵੱਡੇ ਪੱਧਰ ਤੇ ਅਲੱਗ-ਅਲੱਗ ਬਣਾ। ਜਦੋਂ ਅਸੀਂ ਆਪਦੇ ਹੱਕ ਵਾਸਤੇ, ਆਪਦੀ ਗੱਲ ਵਾਸਤੇ, ਜਿਵੇਂ ਪਿੰਡਾਂ ਦੇ ਵਿੱਚ ਪਰੇ ਵੀ ਹੋਵੇ ਤਾਂ ਸਰਪੰਚ ਦੇ ਘਰੇ ਜਾਂਦੀ, ਤੇ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾ ਕੇ ਗੱਲ ਰੱਖਣ ਨੂੰ ਸਾਡਾ ਹੱਕ ਆ। ਔਰ ਅਸੀਂ ਆਪਦੀ ਗੱਲ ਰੱਖਣ ਵਾਸਤੇ ਸਾਨੂੰ ਘਾਟਾ ਕੀ ਆ, ਮੁਨਾਫਾ ਕੀ ਆ, ਸਰਕਾਰ ਸਾਡੇ ਹਿੱਤਾਂ 'ਚ ਜਾ ਰਹੀ ਆ, ਲੋਕਾਂ ਦੇ ਹਿੱਤਾਂ 'ਚ ਜਾ ਰਹੀ, ਜਨਤਕ ਲੋਕਾਂ ਦੇ ਹਿੱਤਾਂ 'ਚ ਜਾ ਰਹੀ ਕਿ ਜਾਂ ਉਹ ਜਿਹੜੇ ਗਿਣਤੀ ਦੇ ਸਰਮੌਰ ਘਰਾਣੇ ਉਹਨਾਂ ਦੇ ਵਿੱਚ ਜਾ ਰਹੀ, ਉਹਨਾਂ ਨੂੰ ਸਿਰਫ ਜਗਾਉਣ ਵਾਸਤੇ ਵੀ ਅਸੀਂ ਲੋਕਾਂ ਨੇ ਸਰਕਾਰ ਬਣਾਈ ਤੇ ਲੋਕਾਂ ਦੇ ਹਿੱਤਾਂ ਵਾਸਤੇ ਚਾਹੀਦੀ, ਰਾਖੀ ਕਰਨ ਵਾਸਤੇ ਸਰਕਾਰ ਬਣਾਈ ਆ ਕਿ ਲੋਕਾਂ ਦੇ ਹਿੱਤਾਂ ਦੀ ਰਾਖੀ ਹੋਵੇ, ਦੇਸ਼ ਦੀ ਰਾਖੀ ਹੋਵੇ, ਕਿ ਕਿਉਂ ਪੂਰੇ ਕਿਸੇ ਇਹੋ ਜਿਹਾ ਨਾ ਦਿਨ ਪਵੇ ਕਿ ਜਿਵੇਂ ਪਹਿਲਾਂ ਈਸਟ ਇੰਡੀਆ ਨੇ ਹੋਰ ਸਾਡੇ ਦੇਸ਼ ਤੇ ਕਬਜ਼ਾ ਕਰ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਕਾਲੇ, ਮੈਂ ਤਾਂ ਕਹੂੰ ਅੰਗਰੇਜ਼, ਜਿਵੇਂ ਅਡਾਨੀਆਂ ਅੰਬਾਨੀਆਂ ਵਰਗੇ ਰੇਲ ਗੱਡੀਆਂ ਦੇ ਕਬਜ਼ੇ ਕਰ ਗਏ, ਏਅਰਪੋਰਟਾਂ ਦੇ ਕਬਜ਼ਾ ਕਰ ਗਏ। ਇੱਕ ਦਿਨ ਸਾਥੀ ਮੇਰੇ ਨਾਲ ਗੱਲ ਕਰ ਰਿਹਾ ਵੀ ਜਿਹੜਾ ਏਅਰਪੋਰਟਾਂ ਦੀ ਤੇ ਗੱਲ ਬਣ ਗਈ ਵੀ ਅਸੀਂ ਬਣਾ ਲਈਏ, ਪਰ ਜਦੋਂ ਜਹਾਜ਼ਾਂ ਦੀ ਗੱਲ ਆਈ ਉਹ ਕਿੱਥੋਂ ਲੱਭਣੇ ਆ? ਤੇ ਉਦੋਂ ਆ ਬਿਰਲੇ ਟਾਟੇ ਬਾਟੇ ਉਹਨਾਂ ਨੇ ਫੈਸਲਾ ਕਰ ਲਿਆ ਵੀ ਅਸੀਂ ਆਪਦੇ ਜਹਾਜ਼ ਸਾਰੇ ਸਰਕਾਰ ਨੂੰ ਦੇ ਦਿੰਦੇ ਹਾਂ। ਹੁਣ ਜੋ ਇੱਥੋਂ ਤੱਕ ਵੀ ਗੱਲ ਆ ਗਈ, ਉਹ ਜਹਾਜ਼ ਵੀ ਉਹਨਾਂ ਅਡਾਨੀਆਂ ਅੰਬਾਨੀਆਂ ਦੇ ਕਬਜ਼ੇ 'ਚ ਆ ਚੁੱਕੇ। ਇਸ ਕਰਕੇ ਵੱਡੇ ਪੱਧਰ ਤੇ ਸਾਨੂੰ ਇਹ ਵੀ ਖਦਸ਼ਾ ਕਿ ਇਹ ਸਰਕਾਰ ਜਿਹੜੀ ਆ ਉਹਨਾਂ ਵੱਡੇ ਘਰਾਣਿਆਂ ਦੇ ਗੁਲਾਮ ਹੋ ਕੇ ਤੇ ਸਾਡੇ ਦੇਸ਼ ਨੂੰ ਫੇਰ ਉਹਨਾਂ ਦੇ ਦੋ ਚੌਂ ਸੱਜਣਾਂ ਦੇ ਹੱਥ ਦੇ ਸਕਦੀ। ਆਉਣ ਵਾਲੇ ਸਮੇਂ 'ਚ ਜਨਤਕ ਲੋਕ ਤੇ ਕਿਸਾਨ ਲੋਕ ਮਾਰੇ ਜਾਣਗੇ।
ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਿਸਾਨਾਂ ਦੇ ਮਗਰ ਹੀ ਲਾਤਾ ਅੱਜ।
ਵੇਖੋ ਜੀ, ਇਹ ਤਾਂ ਸਰਕਾਰ ਜਦੋਂ ਵੱਡੇ ਸਾਮਰਾਜ ਘਰਾਣਿਆਂ ਨਾਲ ਰਲੀ ਹੋਵੇ ਤੇ ਇਹਦਾ ਵੀ ਔਰੰਗਜ਼ੇਬ ਵਾਲੀ ਚਾਲ ਦਾ ਕੋਈ ਫਰਕ ਨਹੀਂ ਪੈਂਦਾ। ਮਿੰਟ ਮਿੰਟ ਤੇ ਬਦਲਣਾ, ਮਿੰਟ ਮਿੰਟ ਤੇ ਮੁੱਕਰਨਾ, ਮਿੰਟ ਮਿੰਟ ਤੇ ਹਾਂ ਕਰਨਾ। ਇਸ ਕਰਕੇ ਜਿੰਨਾ ਚਿਰ ਸਰਕਾਰ ਉਹ ਪਾਵਰ ਕੰਮ ਘਰਾਣਿਆਂ ਦੇ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਆ, ਓਨਾ ਚਿਰ ਤੱਕ ਇਹ ਦੇਸ਼ ਵਾਸੀਆਂ ਦੀ ਇੱਕ ਦੁਸ਼ਮਣ ਦੀ ਰੂਪਰੇਖਾ ਨਿਭਾ ਰਹੀ ਹੈ।
ਤੇ ਹੁਣ ਰਣਨੀਤੀ ਕੀ ਹੋਏਗੀ ਅਗਲੀ? ਕਿਉਂਕਿ ਅੱਜ ਤਾਂ ਕਹਿੰਦੇ ਕਿ ਕਿਸਾਨਾਂ ਨੂੰ ਵਾਪਸ ਬੁਲਾ ਲਿਆ ਗਿਆ ਸੀ, ਹੁਣ ਅਗਲੀ ਰਣਨੀਤੀ ਕੀ?
ਵੇਖੋ ਜੀ, ਸ਼ੰਭੂ ਬਾਰਡਰ ਤੇ ਇਹ ਸਾਰਾ ਕੁਛ ਅੱਜ ਜਿਹੜਾ ਭਾਣਾ ਵਾਪਰਿਆ, ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ, ਪੂਰਾ ਦੇਸ਼ ਮਨਾ ਰਿਹਾ। ਦੂਜੇ ਪਾਸੇ ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਹੈ, ਫਿਰ ਵੀ ਔਰੰਗਜ਼ੇਬ ਸਰਕਾਰ ਨੇ ਪਰਮਿਸ਼ਨ ਦਿੱਤੀ ਵੀ ਦਿੱਲੀ ਆਓ। ਤੇ ਦਿੱਲੀ ਤੱਕ ਪਹਿਲਾਂ ਵੀ ਸਾਡੇ ਵੱਡੇ ਪਿਤਾ ਪੁਰਖੇ ਜਾਂਦੇ ਰਹੇ, ਸਾਡੇ ਗੁਰੂ ਜਾਂਦੇ ਰਹੇ, ਯੋਧੇ ਜਾਂਦੇ ਰਹੇ ਜਾਂ ਦੇਸ਼ ਭਗਤ ਜਾਂਦੇ ਰਹੇ। ਤੇ ਕਿਸਾਨਾਂ ਨੂੰ ਵੀ ਭਾਵੇਂ ਉੱਥੇ ਨਫਾ ਸੀ, ਨੁਕਸਾਨ ਸੀ, ਜਾਣ ਦਾ ਹੱਕ ਸੀ, ਉਹਦੇ ਵਿੱਚ ਵੀ ਸ਼ਹੀਦੀ ਦਿਹਾੜੇ ਤੇ ਇੱਕ ਸਰਕਾਰ ਨੇ ਇੱਕ ਵੱਡਾ ਪੈਮਾਨਾ ਬਣਾ ਕੇ ਉਸ ਇਤਿਹਾਸ ਨੂੰ ਨਾਲ ਜੋੜ ਕੇ ਇੱਕ ਔਰੰਗਜ਼ੇਬ ਵਾਲਾ ਰੂਪ ਵਿਖਾਇਆ। ਬਹੁਤ ਘਾਤਕ ਗੱਲ ਆ ਤੇ ਇਹਨੂੰ ਅਸੀਂ ਠੀਕ ਨਹੀਂ ਸਮਝਦੇ। ਉਹਦੇ ਨਾਲ ਹੁਣ ਸਾਡੇ ਸਾਥੀ ਜਿਹੜੇ ਆ, ਕੋਈ ਦੋ ਚਾਰ ਸੱਜਣ ਹਸਪਤਾਲ ਦੇ ਵਿੱਚ ਪਹੁੰਚਣਗੇ ਰਾਜਪੁਰੇ, ਉਹਨਾਂ ਦਾ ਹਾਲ ਚਾਲ ਪੁੱਛਣਗੇ, ਅਗਲੀ ਕੀ ਪੋਜੀਸ਼ਨ ਆ। ਬਾਕੀ ਸਾਰੇ ਸਾਥੀ ਬੈਠ ਕੇ ਫਿਰ ਅਗਲੀ ਕੀ ਗੱਲਬਾਤ ਲੈ ਕੇ ਉਹਨੇ ਬੈਠ ਕੇ ਵਿਚਾਰ ਹੋਣਾ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਗਲੀ ਰਣਨੀਤੀ ਜਿਹੜੀ ਕੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਐਲਾਨ ਕੀਤੀ ਜਾਏਗੀ, ਜਲਦੀ ਫੈਸਲੇ ਵੱਡੇ ਲਿੱਤੇ ਜਾਣਗੇ। ਆਉਣ ਵਾਲੇ ਸਮੇਂ ਦੇ ਜਲਦ ਪਤਾ ਤੁਹਾਨੂੰ ਵੱਡੀ ਖਬਰ ਲੈ ਕੇ ਅਪਡੇਟ ਰੂਬਰੂ ਹੋਵਾਂਗੇ। ਜੁੜਿਓ Ludhiana Live ਦੇ ਨਾਲ। ਖਨੌਰੀ ਬਾਰਡਰ ਤੋਂ ਯੂਐਮ ਰਿਪੋਰਟ। ਧੰਨਵਾਦ।